ਭਾਈ ਸਤਿ ਸ਼੍ਰੀ ਅਕਾਲ ਤੇ ਸਾਜਨ ਪੰਜਾਬੀ ਟੀਵੀ ਤੇ ਇੱਕ ਅਸੀਂ ਹੋਰ ਤੁਹਾਨੂੰ ਅ, ਨਿਵੇਕਲੀ ਜਿਹੀ ਗੱਲ ਤੇ ਨਿਵੇਕਲੀ ਸਟੋਰੀ ਦਿਖਾਉਣੇ ਆ। ਤੇ ਇਹ ਜੋੜੀ ਆ ਜਿਹੜੀ ਬਾਪ ਬੇਟਾ, ਜਾਣੀ ਪਿਓ ਪੁੱਤ ਦੀ ਜੋੜੀ ਆ। ਜੋੜੀ ਤਾਂ ਕਹਿਣੇ ਆ ਵੀ ਇਹਨਾਂ ਨੇ ਪੰਜਾਬ ਬੋਰਡ ਦੇ ਪੇਪਰ ਦਿੱਤੇ ਆ ਤੇ ਬਾਰ੍ਹਵੀਂ ਦੇ ਦੋਨਾਂ ਨੇ। ਤੇ ਇੱਧਰ ਅਵਤਾਰ ਸਿੰਘ ਰਾਏਸਰ ਤੇ ਸੰਤ ਰਾਮ ਉਦਾਸੀ ਜੀ ਦਾ ਪਿੰਡ ਆ ਇਹ ਬਰਨਾਲਾ ਜ਼ਿਲ੍ਹੇ ਦਾ, ਤੇ ਇੱਧਰ ਜਸਪ੍ਰੀਤ ਜੱਸੀ, ਜਸਪ੍ਰੀਤ ਜਸਪ੍ਰੀਤ ਸਿੰਘ ਜੱਸੀ ਇਹਨਾਂ ਦਾ ਬੇਟਾ। ਤੇ ਇਹਨਾਂ ਤੋਂ ਪੁੱਛਦੇ ਆ ਵੀ ਜਿਹੜੇ ਪੇਪਰ ਦਿੱਤੇ ਆ ਅਹ ਕਿਵੇਂ ਰਿਹਾ ਇਹਨਾਂ ਦਾ ਤਜਰਬਾ ਹੀ ਕਹਿ ਸਕਦੇ ਆ ਵੀ ਲੰਬੇ ਸਮੇਂ ਤੋਂ ਇਹਨਾਂ ਨੇ ਉਹ ਕਰਿਆ ਸੀ। ਅਵਤਾਰ ਜੀ, ਅਹ ਇੱਕ ਕਿੰਨੀ ਉਮਰ ਹੋ ਗਈ ਹੋਣੀ ਹੈ ਤੁਹਾਡੀ ਹੁਣ?
ਹਾਂਜੀ, ਮੈਂ ਤਕਰੀਬਨ ਸੱਠ ਦੇ ਨੇੜੇ ਪਹੁੰਚਣ ਵਾਲਾ ਹੈਗਾ।
ਤੇ ਪਹਿਲਾਂ ਪੜ੍ਹਾਈ ਦਸਵੀਂ ਤੱਕ ਹੀ ਕੀਤੀ ਸੀ?
ਹਾਂਜੀ, ਪੜ੍ਹਾਈ ਮੈਂ ਨਾ ਬਚਪਨ ਜਿਹੜੀ ਕਰਾਈ ਜੀ ਬਾਪੂ ਬੀਬੀ ਉਹਨਾਂ ਨੇ, ਉਹ ਮੈਂ ਉੱਨੀ ਸੌ ਬਿਆਸੀ ਤਰਾਸੀ ਦਸਵੀਂ ਕਰ ਲਈ ਸੀਗੀ।
ਹਾਂ।
ਮੈਂ ਸਮਝ ਲੈ ਲਗਾਤਾਰ ਦਸਵੀਂ ਤੋਂ, ਪਹਿਲੀ ਤੋਂ ਲੈ ਕੇ ਦਸਵੀਂ ਤੱਕ ਕਿਸੇ ਵੀ ਜਮਾਤ ਵਿੱਚ ਮੈਂ ਫੇਲ ਨਹੀਂ ਹੋਇਆ।
ਹਾਂ ਹਾਂ।
ਅਤੇ ਉਸ ਤੋਂ ਬਾਅਦ ਵੀ ਕੁਛ ਸੀਗਾ ਵੀ ਅੱਗੇ ਜਾਇਆ ਜਾਵੇ, ਪਰ ਕੁਛ ਹਾਲਾਤ, ਹਾਂ, ਹਾਲਾਤਾਂ ਦੇ ਕਰਕੇ ਨਹੀਂ ਹੋਈ।
ਫਿਰ ਕੋਈ ਹਾਲਾਤਾਂ ਦਾ ਕਰਕੇ ਇਹ ਤੋਂ ਬਾਅਦ ਨਹੀਂ ਪੜ੍ਹਾਈ ਹੋਈ?
ਇੱਕ
ਹਾਂ, ਵੀ ਆਪਾਂ ਅੱਗੇ ਪੜ੍ਹ ਨਹੀਂ ਸਕੇ, ਘਰ ਦੇ ਥੋੜ੍ਹਾ ਜਿਹਾ ਉਹ ਜਿਹੇ ਹਾਲਾਤ ਹੋਣੇ ਆ, ਹਨਾ?
ਹਾਂ, ਹਾਲਾਤ ਵੀ ਕੁਛ ਗਾਈਡ ਲਾਈਨ ਵੀ ਹੈ ਨਹੀਂ ਘਰ 'ਚ, ਕਿਉਂਕਿ ਬਾਪੂ ਬੀਬੀ ਵੀ ਸਮਝ ਲੈ ਅਨਪੜ੍ਹ ਹੀ ਕਹਿ ਸਕਦੇ ਆਪਾਂ ਨਾ।
ਹਾਂ।
ਅਤੇ ਉਹਨਾਂ ਦਿਨਾਂ 'ਚ ਪੜ੍ਹਾਈ ਦਾ ਕੋਈ ਇੰਨੀ ਇੰਪੋਰਟੈਂਸ ਨਹੀਂ ਸਮਝੀ ਜਾਂਦੀ ਸੀਗੀ।
ਕਿ ਕਿਹੜੇ ਸਾਲ 'ਚ ਕੀਤੀ ਸੀ ਉਦੋਂ?
ਬਿਆਸੀ ਤਰਾਸੀ 'ਚ।
ਬਿਆਸੀ ਤਰਾਸੀ 'ਚ ਕੀਤੀ ਸੀ।
ਹਾਂਜੀ ਹਾਂਜੀ।
ਤੇ ਹੁਣ ਫਿਰ ਕਿਵੇਂ ਤੁਹਾਨੂੰ ਕਿਹਨੇ ਆਹ ਇੱਧਰਲੇ ਪਾਸੇ ਕਿ ਪ੍ਰੇਰਿਆ ਵੀ ਤੁਸੀਂ ਆਹ ਬਾਰ੍ਹਵੀਂ ਕਰ ਲਓ?
ਉਹ ਤਾਂ ਇਹ ਸੀਗਾ ਜੀ ਵੀ ਜ਼ਿਆਦਾ ਤੋਂ ਨਾ ਅਕਾਲੀ ਸਰਕਾਰ ਸੀਗੀ ਪੰਜਾਬ 'ਚ, ਉਹਨਾਂ ਨੇ ਉਦੋਂ ਕਰਤਾ ਸੀ ਵੀ ਕੋਈ ਬੱਚਾ ਅੱਠਵੀਂ ਤੱਕ ਫੇਲ ਹੀ ਨਹੀਂ ਕਰਨਾ, ਅਤੇ ਚਾਹੇ ਬੱਚਾ ਪੜ੍ਹੇ ਚਾਹੇ ਨਾ ਪੜ੍ਹੇ।
ਹਾਂ। ਅੱਛਾ। ਹਾਂ।
ਤਾਂ ਫਿਰ ਬੇਟਾ ਛੋਟਾ ਜਸਪ੍ਰੀਤ ਇਹ ਸਾਡਾ, ਇਹ ਨੌਵੀਂ 'ਚੋਂ ਫੇਲ ਕਰਤਾ ਸੀ ਉਹਨਾਂ ਨੇ। ਅੱਠਵੀਂ ਤੱਕ ਤਾਂ ਪਾਸ ਕਰੀ ਗਿਆ, ਨੌਵੀਂ 'ਚੋਂ ਫੇਲ ਹੋ ਗਿਆ।
ਅੱਛਾ। ਹਾਂ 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 ਹਾਂ।
ਫਿਰ ਉਹ ਤੋਂ ਬਾਅਦ ਇਹ ਥੋੜ੍ਹਾ ਜਿਹਾ ਇਹ ਜਿਹਾ ਸਮਝ ਲਓ ਗੱਡੀ ਦੀ ਲਾਈਨ ਲੀਹ ਤੋਂ ਲਹਿ ਗਈ ਅਤੇ ਇਹ ਫਿਰ ਲੇਬਰ ਵਾਲੇ ਪਾਸੇ ਨੂੰ ਹੋਣ ਲੱਗ ਗਿਆ, ਪੜ੍ਹਾਈ ਛੱਡ ਗਿਆ।
ਆ ਫਿਰ ਘਰਾਂ ਦੇ ਹਾਲਾਤ ਕਰਕੇ ਫਿਰ ਉਧਰ ਮਜ਼ਦੂਰੀ ਕਰਨੀ ਪੈ ਗਈ।
ਹਾਂ, ਉਹ ਹਾਲਾਤ ਕਹਿ ਲਓ ਕੁਛ ਇਹਦੀ ਆਪ ਦਾ ਥੋੜ੍ਹਾ ਜਿਹਾ ਉਹ ਸੀਗਾ, ਜਿਵੇਂ ਕਹੀਏ ਵੀ ਮਨ ਮਰਜ਼ੀ ਨਾਲ ਜ਼ਿਆਦਾ ਚੱਲਣ ਵਾਲਾ ਕੰਮ ਹੈ ਨਾ।
ਹਾਂ।
ਅਤੇ ਉਸ ਤੋਂ ਬਾਅਦ ਜੀ ਫਿਰ ਇਹ ਚਾਰ ਪੰਜ ਸਾਲ ਇਹਦਾ ਗੈਪ ਰਿਹਾ।
ਹਾਂ।
ਫਿਰ ਇਹਦਾ ਮੈਂ ਇੱਕ ਵਾਰੀ ਗਿਆ ਅਤੇ ਇਹਦਾ ਦਸਵੀਂ ਦੇ ਪੇਪਰਾਂ ਦੀ ਫੀਸ ਭਰਿਆ ਓਪਨ ਦੀ, ਪ੍ਰਾਈਵੇਟ ਓਪਨ 'ਚ ਇਹਦੇ ਦਸਵੀਂ ਦੇ ਪੇਪਰ ਦਿੱਤੇ ਨੇ, ਬਹੁਤ ਵਧੀਆ ਰਿਜ਼ਲਟ ਲੈ ਕੇ ਸੱਠ ਪਰਸੈਂਟ ਨੰਬਰ ਲੈ ਕੇ ਪਾਸ ਹੋਇਆ, ਸੱਠ ਬਾਹਠ ਪਰਸੈਂਟ ਲੈ ਕੇ ਪਾਸ ਹੋਇਆ ਮੇਰੇ ਖਿਆਲ 'ਚ।
ਅੱਛਾ। ਹਾਂ। ਹੂੰ।
ਫਿਰ ਉਸ ਤੋਂ ਬਾਅਦ ਗੈਪ ਆਈ ਚਾਰ ਪੰਜ ਸਾਲ ਦਾ ਉਦੋਂ।
ਗੈਪ ਕਿੰਨਾ ਪੈ ਗਿਆ ਸੀ? ਚਾਰ ਸਾਲ ਦਾ।
ਹੁਣ ਫਿਰ ਉਹ ਤੋਂ ਬਾਅਦ ਦੋ ਸਾਲ ਦੇ ਗੈਪ ਬਾਅਦ।
ਹੁਣ ਫਿਰ ਤੁਸੀਂ ਦੋ ਕਿਵੇਂ ਲੱਗਿਆ ਵੀ ਤੁਸੀਂ ਆਨੇ ਸੀ ਆਪ ਤੁਹਾਡੇ ਆਪ ਦੇ ਤੁਸੀਂ ਉਹ ਭਰਨ ਗਏ ਸੀ, ਹਨਾ?
ਨਹੀਂ, ਇਹ ਇਹਦਾ ਹੀ ਮੈਂ ਭਰਨੇ ਸੀ ਦਸਵੀਂ ਦੇ, ਦਸਵੀਂ ਤੋਂ ਬਾਅਦ ਬਾਰ੍ਹਵੀਂ ਦੇ।
ਹਾਂ, ਤੇ ਆਪ ਦਾ ਫਿਰ ਕਿਵੇਂ ਆਇਆ ਖਿਆਲ 'ਚ ਵੀ ਅਸੀਂ ਦੋਨੇ ਹੀ ਭਰ ਲਈਏ ਇਕੱਠੇ?
ਆਪਦਾ ਵੀ ਮੈਨੂੰ ਕਈ ਵਾਰੀ ਆਉਂਦਾ ਹੁੰਦਾ ਸੀ ਵੀ ਮੈਂ ਵੀ ਯਾਰ ਪੜ੍ਹਾਂ, ਅੱਗੇ ਪੜ੍ਹਨਾ ਚਾਹੀਦਾ ਵੀ ਦਸਵੀਂ ਪੜ੍ਹਾਈ ਤੋਂ ਅੱਗੇ ਵੀ ਪੜ੍ਹਾਈ ਬਹੁਤ ਆ ਗਈ ਹੈ ਨਾ, ਵੀ ਪੜ੍ਹਨਾ ਚਾਹੀਦਾ। ਅਤੇ ਹਾਲਾਤ ਉਦੋਂ ਨਹੀਂ ਸੀਗੇ ਠੀਕ।
ਕਿੰਨੇ ਕਿੰਨੇ ਕੁ ਮਹੀਨੇ ਹੁਣ ਤੁਸੀਂ ਤਿਆਰੀ ਕਰੀ ਹੈ ਜਿਹੜੀ?
ਤਿਆਰੀ ਕਰੀ ਹੈ ਜੀ ਮੈਂ ਤਕਰੀਬਨ ਅਠਾਰਾਂ ਦਸੰਬਰ ਤੋਂ ਲੈ ਕੇ ਸਾਰੇ ਵੀ ਪੇਪਰਾਂ ਦੇ ਆਪਣੇ ਸੀਗੇ, ਮਾਰਚ ਦੇ ਵਿੱਚ ਪੇਪਰ
ਹਾਂ,
ਹਾਂਜੀ।
ਮਾਰਚ ਪੇਪਰ ਸੀ ਤੇ ਰਿਜ਼ਲਟ ਹੁਣ ਆਇਆ ਥੋੜ੍ਹੇ ਦਿਨ ਪਹਿਲਾਂ।
ਸੀ ਸਾਡੇ, ਹੈ ਨਾ। ਹਾਂ ਹਾਂ, ਮਾਰਚ ਤੱਕ ਪੇਪਰ ਜਿਵੇਂ ਲਗਾਤਾਰ ਮੈਂ ਬਹੁਤ ਪੜ੍ਹਾਈ ਕਰੀ ਹੈਗੀ।
ਹਾਂਜੀ, ਚੌਦਾਂ ਨੂੰ।
ਅੱਛਾ।
ਇਹ ਇਹ ਨਹੀਂ ਥੋੜ੍ਹਾ ਜਿਹਾ, ਇਹ ਥੋੜ੍ਹਾ ਜਿਹਾ ਆਪਦੇ ਹਿਸਾਬ ਨਾਲ ਪੜ੍ਹਾਈ ਕਰਦਾ ਸੀਗਾ।
ਇਹ ਜਸਪ੍ਰੀਤ, ਚਲੋ ਆਪਾਂ ਇੱਧਰ ਤੁਹਾਡੇ ਕੰਨੀ ਵੀ ਆਉਣੇ ਆ। ਜਸਪ੍ਰੀਤ, ਤੁਸੀਂ ਫਿਰ ਕਿਵੇਂ ਜੇ ਗੈਪ ਪੈ ਗਿਆ ਸੀ ਨਾ ਤੁਹਾਡੇ 'ਚ ਪੜ੍ਹਾਈ 'ਚ, ਤੇ ਤੁਸੀਂ ਕਿਵੇਂ ਤਿਆਰੀ ਕੀਤੀ ਫਿਰ ਆਹ ਜਿਹੜੀ ਬਾਰ੍ਹਵੀਂ ਦੀ ਹੁਣ?
ਤਿਆਰੀ ਮੈਡਮ ਨੇ ਕਰਾਤੀ ਸੀ ਮਾੜੀ ਮੋਟੀ ਜੀ, ਸੁਖਵਿੰਦਰ ਕੌਰ ਖੋਸਾ ਨੇ ਜੀ।
ਅੱਛਾ, ਉਧਰ ਜਿਹੜੇ ਇਕੱਠੀ ਆਨਲਾਈਨ ਕੋਈ ਕਲਾਸ ਲਾ ਲੈਂਦੇ ਸੀ ਪਿਓ ਪੁੱਤ
ਹਾਂਜੀ। ਹਾਂਜੀ
ਹਾਂ ਜੀ ਹਾਂ, ਉਸ
ਦੋਨੇ?
ਹਾਂਜੀ।
ਹਾਂ ਮੈਡਮ ਸੁਖਵਿੰਦਰ ਖੋਸਾ ਜੀ ਨੇ ਜਿਹੜੇ ਸਾਹਿਤ ਕੇ ਵਧੀਆ, ਹਾਂ ਜੀ ਹਾਂ, ਬਠਿੰਡੇ ਔਨਲਾਈਨ ਰੋਜ਼ ਪੜ੍ਹਾਉਂਦੇ ਸੀ ਉਹ, ਕਿਤੇ ਨਾਗਾ ਨਹੀਂ ਪਾਉਂਦੇ ਸੀ ਉਹ।
ਉਹ ਤਾਂ ਬਠਿੰਡੇ ਆ ਨਾ?
ਡੇਲੀ ਪੜ੍ਹਾ ਦਿੰਦੇ ਸੀਗੇ।
ਕਿਆ ਬਾਤ ਹੈ।
ਹਾਲਾਂਕਿ ਉਹਨਾਂ ਦੇ ਹਾਲਾਤ ਘਰੇਲੂ, ਕਈ ਵਾਰੀ ਉਹਨਾਂ ਦਾ ਇੱਕ ਉਹਨਾਂ ਦੀ ਸਿਸਟਰ ਦੀ ਡੈਥ ਹੋ ਗਈ ਸੀਗੀ ਅਤੇ ਸਾਡੇ ਵੀ ਇੱਕ ਵਾਰੀ ਡੈਥ ਹੋ ਗਈ, ਸਾਡੇ ਰਿਸ਼ਤੇਦਾਰੀ ਚਾਚੀ ਜੀ ਸਾਡੀ ਮੌਤ ਹੋ ਗਈ ਸੀਗੀ, ਹੈ ਨਾ।
ਹਾਂ ਹਾਂ।
ਅਤੇ ਪਰ ਉਹਨਾਂ ਟਾਈਮਾਂ 'ਚ ਵੀ ਉਹਨਾਂ ਨੇ ਮੈਨੂੰ ਨਾਗਾ ਨਹੀਂ ਪੈਣ ਦਿੱਤਾ। ਮੈਂ ਘੰਟਾ ਘੰਟਾ ਆਰਾਮ ਨਾਲ ਜੀ, ਹਾਂ,
ਨਹੀਂ, ਕਿਵੇਂ ਫਿਰ ਕਿੰਨਾ ਕੁ ਟਾਈਮ ਉਹ ਆਨਲਾਈਨ? ਅੱਛਾ, ਘੰਟਾ ਟਾਈਮ ਦਾ।
ਹਾਂਜੀ।
ਕਈ ਵਾਰੀ ਵੱਧ ਵੀ ਲਾ ਦਿੰਦੇ ਸੀਗੇ।
ਉਹ ਟੀਚਰ ਆ ਨਾ ਅਧਿਆਪਕ ਆ?
ਹਾਂ ਹਾਂ, ਰਿਟਾਇਰਡ ਨੇ ਉਹ ਵਿਚਾਰੇ।
ਰਿਟਾਇਰ ਹੋਏ ਆ। ਅੱਛਾ ਅੱਛਾ।
ਅਤੇ ਬਹੁਤ ਉਹਨਾਂ ਨੇ, ਮੈਂ ਸਮਝਦਾ ਵੀ ਜੇ ਮੈਂ ਇਕੱਲੇ ਨੇ ਆਪਣੇ ਤੌਰ 'ਤੇ ਪੇਪਰ ਦੇਣੇ ਤਾਂ ਮੇਰੇ ਤੇਤੀ ਚੌਂਤੀ ਪਰਸੈਂਟ ਨੰਬਰ ਆਉਣੇ ਸੀਗੇ, ਹੁਣ ਮੇਰੇ ਬਹੱਤਰ ਪਰਸੈਂਟ ਆਏ ਨੇ ਜੀ।
ਹੁਣ ਕਿੰਨੇ ਆਏ ਆ? ਤੇ ਜਸਪ੍ਰੀਤ ਤੇਰੇ?
ਅਤੇ
ਉਣੱਤਰ ਜੀ।
ਉਣੱਤਰ ਆਏ।
ਮੈਂ ਸਮਝਦਾ ਮੇਰੀ ਜਿਹੜੀ ਸਫਲਤਾ ਬਹੱਤਰ ਪਰਸੈਂਟ ਉਹਨਾਂ ਨੂੰ ਹੀ ਸਿਹਰਾ ਜਾਂਦਾ। ਉਹਨਾਂ ਨੇ ਮੈਨੂੰ ਬਹੁਤ ਯਾਨੀ ਬੱਚਿਆਂ ਨੂੰ ਪਿਆਰ ਨਾਲ ਪੜ੍ਹਾਇਆ ਗਾ, ਅਤੇ ਨਹੀਂ ਮੈਂ ਚੌਂਤੀ ਪੈਂਤੀ ਪਰਸੈਂਟ ਨੰਬਰ 'ਤੇ ਹੀ ਰਹਿ ਜਾਣਾ ਸੀਗਾ ਕੰਮ।
ਹਾਂ। ਅੱਛਾ ਅੱਛਾ।
ਉਹਨਾਂ ਦਾ ਧੰਨਵਾਦ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ, ਪਰਿਵਾਰ ਨੂੰ ਉਹਨਾਂ ਦੀ ਤੰਦਰੁਸਤੀ ਬਖਸ਼ੇ।
ਤੇ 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 ਇਹਦੇ 'ਚ ਕੋਈ ਵੱਖਰੀ ਜਿਹੀ ਕਰਕੇ ਵੀ ਫੋਨ ਫਾਨ ਆਉਂਦੇ ਹੋਣੇ ਵਧਾਈਆਂ ਦੇ, ਮੁਬਾਰਕਾਂ ਦੇ?
ਹਾਂਜੀ, ਬਹੁਤ ਆ ਰਹੇ ਨੇ, ਅੱਜ ਵੀ ਆਏ ਨੇ। ਅੱਜ ਮੇਰੀ ਬੇਟੀ ਕੈਨੇਡਾ ਗਈ ਆਪਣੀ, ਹੈ ਨਾ, ਉਹਨਾਂ ਪਰਿਵਾਰ ਵੀ ਸੈਲੀਬ੍ਰੇਟ ਕਰ ਰਹੇ ਵੀ ਸਾਡਾ ਭਾਈ ਰਿਜ਼ਲਟ ਆਇਆ, ਪਾਸ ਹੋਣਗੇ ਵੀ।
ਹਾਂ, ਵਧਾਈਆਂ ਮਿਲਦੀਆਂ ਹੋਣੇ ਵੀ ਉੱਧਰਲੇ ਬਾਅਦ ਬੇਟੀ ਨੂੰ ਵੀ ਬਾਪੂ ਨੇ ਨਾਲ।
ਸਾਡੇ ਸਾਡੇ ਪਰਿਵਾਰ ਵਾਲੇ ਕਹਿੰਦੇ ਵੀ ਸਾਨੂੰ ਪਾਰਟੀ ਦੇਵੋ, ਤੜਕੇ ਉਹ ਲੱਗੇ ਹੋਏ ਸੀਗੇ, ਉਵੇਂ ਸਾਨੂੰ ਵੀਡੀਓ ਕਾਲ ਦਿਖਾਈ ਉਹਨਾਂ ਨੇ ਇਹ ਪਾਰਟੀਆਂ।
ਹਾਂ, ਨਹੀਂ, ਖੁਸ਼ੀ ਹੁੰਦੀ ਹੈ ਜਦੋਂ ਬੱਚੇ ਸਾਡੇ ਉੱਥੇ ਵਿਦੇਸ਼ਾਂ 'ਚ ਬੈਠੇ ਆ ਤੇ ਇੱਕ।
ਇੱਕ ਹੋਰ ਸਾਡੇ ਬੇਟਾ ਕਾ ਗੁਰਿੰਦਰ ਸਿੰਘ ਬਾਠ ਚੰਨਵਾਲ ਤੋਂ, ਉਹਨੇ ਸਪੈਸ਼ਲ ਫੋਨ ਕਰਕੇ ਵਧਾਈਆਂ ਦਿੱਤੀਆਂ ਅਤੇ ਹੋਰ ਬਹੁਤ ਮੈਸੇਜ ਉੱਤੇ ਆ ਰਿਹਾ ਬਹੁਤ ਹਾਲੇ ਵੀ।
ਹਾਂ। ਕਿੰਨੇ ਕਿੰਨੇ ਨੰਬਰ ਕਿੰਨੇ ਸੀ ਤੇ ਕਿੰਨਾ ਪਰਸੈਂਟ ਬਣ ਗਏ ਟੋਟਲ ਚੋਂ, ਟੋਟ ਕਿੰਨੇ ਚੋਂ?
ਹਾਂ, ਮੇਰੇ ਜੀ ਪੰਜ ਸੌ 'ਚੋਂ ਤਿੰਨ ਸੌ ਸੱਠ ਸੀ, ਬਹੱਤਰ ਪਰਸੈਂਟ ਬਣ ਗਏ।
ਹਾਂ।
ਇਹਦੇ ਜਸਪ੍ਰੀਤ ਦੇ ਉਣੱਤਰ ਪਰਸੈਂਟ, ਇਹਦੇ ਤਿੰਨ ਸੌ ਪੰਤਾਲੀ ਸੀਗੇ ਜੀ ਪੰਜ ਸੌ 'ਚੋਂ।
ਅੱਛਾ ਅੱਛਾ। ਤੇ ਹੁਣ ਅਗਲਾ ਕਿਵੇਂ ਆ ਵੀ ਜਿਵੇਂ ਹੁਣ ਆਪਾਂ ਕਹਿ ਦਿੰਦੇ ਆ ਵੀ ਹੁਣ ਤੁਸੀਂ ਬਾਰ੍ਹਵੀਂ ਕਰ ਲਈ, ਜਦੋਂ ਇੰਨੇ ਚਿਰ ਤੋਂ ਕਰ ਲਈ, ਤਾਂ ਹੁਣ ਅਗਲੀ ਪੜ੍ਹਾਈ ਵੀ ਫਿਰ ਕੋਈ ਜਾਰੀ ਰੱਖੋਗੇ?
ਹਾਂ ਜੀ, ਪੜ੍ਹਾਈ ਦਾ, ਹਾਂ ਜੀ ਹਾਂ ਜੀ, ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ।
ਉੱਥੋਂ ਤੱਕ ਪਹੁੰਚਣਾ?
ਹਾਂ ਜੀ ਹਾਂ, ਕੱਲ੍ਹ ਹੀ ਸਾਡੀ ਗੱਲ ਹੋਈ ਆ ਉੱਥੋਂ ਪ੍ਰੋਫੈਸਰ ਨੇ ਸਾਡਾ ਗੁਰਜੰਟ ਸਿੰਘ ਜੀ ਸਾਡੇ ਮਿੱਤਰ, ਅਤੇ ਮੈਂ ਉਹਦਾ ਜਿਹੜਾ ਮੀਡੀਆ ਨਾਲ ਰਿਲੇਟਡ ਕੋਰਸ ਆ ਉਹ ਕਰਨਾ ਗਾ, ਅਤੇ ਉਹ ਤਿੰਨ ਸਾਲ ਦਾ ਹੈਗਾ ਗਾ ਉਹਨੂੰ।
ਹਾਂ। ਅੱਛਾ, ਕਿਆ ਬਾਤ ਹੈ। ਵੈਸੇ ਕ- ਤਜਰਬਾ ਤਾਂ ਤੁਹਾਡਾ ਵੀਡੀਓ 'ਚ ਪਹਿਲਾਂ ਹੀ ਬਹੁਤ ਹੋ ਗਿਆ ਜਿਹੜਾ ਦਸ ਸਾਲ ਤਾਂ ਮੈਗਜ਼ੀਨ।
ਹਾਂ ਜੀ ਹਾਂ, ਤਜਰਬਾ ਤਾਂ ਹੈਗਾ, ਫਿਰ ਵੀ ਚਲੋ ਜੇ ਕੋਈ ਸਿੱਖਣ ਵਾਲੀ ਚੀਜ਼ ਮਿਲ ਮਿਲ ਜੇ ਹਾਸਲ ਕਰਨੀ ਚਾਹੀਦੀ ਹੈ ਨਾ।
ਹਾਂ, ਵਧੀਆ ਗੱਲ ਆ।
ਇਹਦਾ ਵੀ ਬੇਟਾ ਮੈਂ ਉਹਦੇ 'ਚ ਹੀ ਉਹ ਕਰਵਾ ਕੇ ਆਇਆ।
ਹਾਂ ਹਾਂ ਹਾਂ। ਤੇ ਜੱਸੀ ਫਿਰ ਦੋ ਦੋਨੇ ਇਹ ਇੱਧਰ ਜੱਸੀ ਨੇ ਕੀ ਕਰਨਾ ਫਿਰ ਅੱਗੇ?
ਇਹਦਾ ਵੀ ਇਹ ਇੱਕ ਤਾਂ ਡਿਗਰੀ ਹੋ ਜੂਗੀ ਇਹਨੂੰ ਬੀ ਏ ਦੀ ਕਹਿ ਲਓ ਜਾਂ ਹੈ ਨਾ ਬੀ ਕੌਮ ਕਹਿ ਜਾਂਦੇ ਆਪਾਂ ਨੂੰ।
ਹਾਂ। ਅੱਛਾ।
ਅਤੇ ਇੱਕ ਦੂਸਰਾ ਇਹਦਾ ਨਾਲ ਸਾਈਡ 'ਤੇ ਇਹਨੂੰ ਮੈਂ ਚਾਹੁੰਦਾ ਵੀ ਇਹ ਪੁਲਿਸ ਦਾ ਇੱਕ ਪੇਪਰ ਹੁੰਦਾ ਗਾ ਭਰਤੀ ਦਾ, ਉਹ ਉਹਦੀ ਪੇਪਰ ਦੀ ਤਿਆਰੀ ਕਰਾਉਣੀ ਨਾਲ ਇਹਦੀ।
ਹਾਂ, ਤੇ ਪਰਿਵਾਰ 'ਚ ਕਿ- ਬੱਚੇ ਕਿੰਨੇ ਆ ਤੁਹਾਡੇ ਤੇ ਕਿਵੇਂ?
ਪਰਿਵਾਰ 'ਚ ਜੀ ਮੇਰੇ ਦੋ ਬੇਟੇ ਨੇਗੇ, ਇੱਕ ਬੇਟੀ ਆ।
ਹੂੰ।
ਇਹ ਛੋਟਾ ਬੇਟਾ ਹੈਗਾ, ਵੱਡਾ ਬੇਟਾ ਚੰਡੀਗੜ੍ਹ ਆ ਮਨਪ੍ਰੀਤ ਸਿੰਘ, ਬੇਟੀ ਕੈਨੇਡਾ ਗਈ ਆ।
ਹੂੰ ਉਹ ਚ ਪੜ੍ਹਿਆ ਪੜ੍ਹਾਈ ਉਹਨੇ ਕਿੰਨੀ ਕੁ ਪੜ੍ਹਾਈ ਕੀਤੀ ਹੈ?
ਹਾਂ, ਉਹਨੇ ਵੀ ਡਿਗਰੀ ਕਰੀ ਆ, ਉਹਨੇ ਸਿਵਲ ਇੰਜੀਨੀਅਰਿੰਗ ਦੀ ਡਿ- ਡਿਗਰੀ ਕਰੀ ਵੀ ਆ।
ਕਿਆ ਬਾਤ ਹੈ, ਅੱਛਾ ਅੱਛਾ, ਵਧੀਆ।
ਅਤੇ ਉਹ ਵੀ ਉਹ ਵੀ ਬਹੁਤ ਜਾਣੀ ਕਹਿ ਸਕਦੇ ਤੁਸੀਂ ਬਹੁਤ ਸਿਆਣਾ ਬੱਚਾ ਹੈਗਾ, ਸਾਊ ਹੈਗਾ, ਨਰਮ ਹੈਗਾ, ਬਹੁਤ ਵਧੀਆ ਪਿਆਰਾ ਬੱਚਾ ਹੈਗਾ ਉਹ ਵੀ।
ਉਹ ਹਾਂ, ਬੇਟੀ ਕੈਨੇਡਾ।
ਬੇਟੀ ਕੈਨੇਡਾ ਸੀਗੀ। ਬੇਟੀ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਅਤੇ ਹੌਸਲੇ ਨਾਲ ਹੀ ਸਾਡੀ ਅੱਗੇ ਅੱਗੇ ਦੇਖੋ।
ਜੀਵਨ ਸਾਥਣ ਨੇ ਵੀ ਤੁਹਾਡੇ ਨੇ ਪੂਰਾ ਸਹਿਯੋਗ ਦਿੱਤਾ, ਭਾਵੇਂ ਕੈਨੇਡਾ 'ਚ ਬੇਟੀ ਕੋਲ ਹੀ ਬੈਠੇ ਆ।
ਹਾਂ ਹਾਂ, ਬੇਟੀ ਕੈਨੇਡਾ ਦਾ, ਸਾਡੇ ਜਮਾਈ ਸਾਹਿਬ ਨਰਿੰਦਰ ਸਿੰਘ ਜੀ ਗਿੱਲ, ਇੱਕ ਸਾਡੀ ਬਹੁਤ ਲਾਡਲੀ ਦੋਹਤੀ ਆ ਪਿਆਰੀ ਬਰਕਤ ਗਿੱਲ ਅਤੇ ਹੋਰ ਪਰਿਵਾਰ ਆ ਸਾਰੇ, ਉਹਨਾਂ ਦਾ ਸਾਨੂੰ ਬਹੁਤ ਪਿਆਰ ਹੌਸਲਾ ਮਿਲਦਾ ਰਹਿੰਦਾ ਜੀ।
ਹਾਂ ਹਾਂ, ਸਹੀ ਗੱਲ ਹੈ ਨਾ।
ਹਾਂਜੀ ਹਾਂਜੀ।
ਸੋ ਵਧੀਆ ਗੱਲ ਆ ਦੋਸਤੋ, ਇਹ ਸਪੈਸ਼ਲ ਅਸੀਂ ਸਟੋਰੀ ਵੈਸੇ ਹੀ ਕਰਨ ਆਇਆ ਸੀ ਮੈਂ ਇੱਥੇ। ਵੈਸੇ ਮੇਰੇ ਪਰਮ ਮਿੱਤਰ ਨੇ ਪੁਰਾਣੇ, ਅਸੀਂ ਲੰਬਾ ਸਮਾਂ ਮੈਗਜ਼ੀਨ ਕੱਢਣ ਤੋਂ ਇਲਾਵਾ ਵੀ ਵੈਸੇ ਵੀ ਗਾਹੇ ਬਗਾਹੇ ਜਦੋਂ ਉੱਧਰ ਜਾਂਦੇ ਆ ਬਠਿੰਡੇ ਵਾਲੇ ਪਾਸੇ ਮੇਰੇ ਕੰਨੀ ਮੈਨੂੰ ਮਿਲ ਕੇ ਆਉਂਦੇ, ਮੈਂ ਇੱਧਰ ਆਉਣਾ ਮਿਲਣ ਆਉਣਾ।
ਅਖਬਾਰਾਂ 'ਚ ਵੀ ਛਪਿਆ ਬਰਾਬਰੀ ਆਪਾਂ ਇਕੱਠੇ ਬਹੁਤ ਲੰਮਾ।
ਹਾਂ, ਅਖਬਾਰਾਂ 'ਚ ਵੀ ਅਸੀਂ ਮਤਲਬ ਦੇਸਾਂ ਵਿਦੇਸਾਂ ਜੋ ਅਖਬਾਰ ਛਪਦੇ ਆ, ਅਵਤਾਰ ਬੱਬੀ ਜੀ ਵੀ ਪੂਰੇ ਛਪੇ ਆ, ਅਤੇ ਚਲੋ ਮੇਰੇ ਹਿੱਸੇ ਵੀ ਜਿੰਨਾ ਕੁ ਆਇਆ ਸੀ ਮੈਂ ਵੀ ਕਰਿਆ। ਸੋ ਇਹਨਾਂ ਦਾ ਅਸੀਂ ਇਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ ਦੋਨੇ ਪਿਓ ਪੁੱਤ ਦੀ ਜੋੜੀ ਨੂੰ, ਜਿਹੜਾ ਐਡਾ ਵੱਡਾ ਇੱਕ ਇਹਨਾਂ ਨੇ ਰੁਤਬਾ ਹਾਸਲ ਕੀਤਾ, ਅਤੇ ਪ੍ਰਮਾਤਮਾ ਕਰੇ ਇਹਨਾਂ ਨੂੰ ਤੰਦਰੁਸਤੀ ਵੀ ਦੇਵੇ, ਚੜ੍ਹਦੀਆਂ ਕਲਾਂ 'ਚ ਰੱਖੇ ਅਤੇ ਅੱਗੇ ਹੋਰ ਵੀ ਜਿਹੜਾ ਇਹਨਾਂ ਦਾ ਸੁਪਨਾ ਉਹ ਵੀ ਪੂਰਾ ਹੋਵੇ।
ਧੰਨਵਾਦ ਜੀ।
ਧੰਨਵਾਦ ਜੀ।
ਠੀਕ ਹੈ।